ਲੈ ਘੰਟਾ ਹੋ ਗਿਆ, ਲੈ ਚਾਹ ਦੀ ਘੁੱਟੇ ਨਹੀਂ ਆਈ ਹੈਗੀ ਹਲੇ। ਇਹ ਕਿੰਨੇ ਕਿਹੜਾ ਵਕਤ ਹੋ ਗਿਆ ਚਾਹ ਨੂੰ ਕਹੇ ਨੂੰ, ਪਤਾ ਨਹੀਂ ਕਿੰਨੇ ਕੁ ਕੰਮ ਨੇ, ਕਿੰਨੇ ਕੁ ਕੁਛ ਨੇ। ਅੱਗੇ ਨਾਲ ਚਾਰ ਚਾਰ ਜਵਾਕ ਹੁੰਦੇ, ਖੇਤਾਂ 'ਚ ਜਾਂਦੀਆਂ, ਸਭ ਗਹਾਰੇ ਧਰਦੇ, ਇਹਨਾਂ ਤੋਂ ਆਹ ਕੰਮੇ ਨਹੀਂ ਹੁੰਦੇ ਹੈ। ਲੈ ਕੀ ਕੰਮ ਆ ਆਹ ਜਿਹੜੇ ਕਿਸ ਨਹੀਂ ਲਿਆ ਦੇ ਹੁਣ ਘੁੱਟ ਚਾਹ ਦੀ। ਕਿੰਨੇ ਕੁ ਤੇਰੇ ਕੰਮ ਅੜ ਗਏ, ਕੀ ਤੇਰੀ ਕਮਾਈ ਫਸੀ ਪਈ ਹੈਗੀ? ਆਹੀ ਘਰ ਦੇ ਦੋ ਕੰਮ ਨੇ, ਦੁਨੀਆ ਦੇ ਕਿਹੜਾ ਕੰਮ ਨਹੀਂ, ਤੇਰੇ ਨਦੀਦੇ ਕੰਮ ਨੇਗੇ। ਆ ਜਾ ਹੁਣ ਚਾਹ ਦੀ ਘੁੱਟ ਲਿਆ ਦੇ।
ਉਹ ਕੀ ਹੋ ਗਿਆ ਮਾਤਾ, ਕਿਵੇਂ ਹੀਟਰ ਮੂੰਹ ਤਾਂ ਪੀਆ ਨਹੀਂ ਐ?
ਇਹ ਚਾਹ ਨੂੰ ਕਿਹਾ ਤੀ ਡੂਢ ਘੰਟਾ ਹੋ ਗਿਆ ਚਾਹ ਨੂੰ।
ਉਹ ਕੰਮ ਕਰਦੀ ਹੋਊ ਕੋਈ, ਲਿਆ ਦੂ ਕੰਮ।
ਕਿ ਤੂੰ ਵੀ ਉਹਦੀ ਮੇਰ ਕਰਾਉਣ ਲੱਗਿਆ, ਕਿੰਨੇ ਕੁ ਕੰਮ ਨੇਗੇ।
ਉਹ ਮੇਰ ਨਹੀਂ ਚਾਹ।
ਮੈਂ ਇਹਨਾਂ ਦੇ ਟੋਬੇ ਕ ਨਹੀਂ ਜਾਂਦੇ ਜਾਂਦੇ ਕੰਮ ਕਰਦਾ ਇੰਨੇ ਕੁ ਤਾਂ ਮੈਂ।
ਉਹ ਚਾਲ ਅੱਜ ਕੱਲ ਦੀਆਂ ਹੀ ਹੁੰਦੀਆਂ ਬਾਈ, ਤਾਂ ਪੈਣਾ ਕਰ ਤੂੰ, ਕੋਈ ਨਾ ਲਿਆ ਦੂ ਚਾਹ 2 ਮਿੰਟ, ਕਿੱਡੀ ਤੈਂ ਕਿਹੜਾ ਕੋਈ ਕੰਮ ਕਰਨਾ ਹੈ?
ਬਹੁਤ ਚਿਰ ਹੋ ਗਿਆ ਮੈਂ ਚਾਹ ਦਾ ਕੰਮ ਨਹੀਂ ਕਰਨਾ, ਮੈਂ ਹੋਰ ਚਾਹ ਨਹੀਂ ਪੀਣੀ ਫਿਰ ਮੈਂ ਜੇ ਕੰਮ ਨਹੀਂ ਕਰਨਾ।
ਮਾੜਾ ਮਾੜਾ ਨਾਲ ਤੂੰ ਕਰਾ ਕਰ ਕੰਮ ਕੋਈ ਉਹਦੇ।
ਤੂੰ ਉਹਨਾਂ ਦੇ ਗੁਲਾਮ ਬਣ ਜਾ ਤੂੰ ਉਹਦਾ।
ਗੁਲਾਮ ਨਹੀਂ, ਦੋ ਕੰਮ ਨਾਲ ਤੂੰ ਕਰਾ ਦਿਆ ਕਰ, ਚੁਗਲੀਆਂ ਕਰ ਬਥੇਰਾ ਤੇਰੇ ਕੋਲ ਟਾਈਮ ਮਿਲ ਜਾਂਦਾ ਹੈ।
ਕਿਉਂ ਮੈਂ ਕਿੱਧਰ ਜਾਣੀ ਚੁਗਲੀਆਂ ਕਰਨ ਨੂੰ, ਤੂੰ ਚੁਗਲੀਆਂ ਦਾ ਬਣਦਾ ਹੈਗਾ।
ਉਦੋਂ ਸਾਡੇ ਕੋਲ ਇੰਦਰ ਦੁਖਦੇ ਹੁੰਦੇ। ਸਾਰਾ ਦਿਨ ਤਾਂ ਲੱਗੀ ਰਹਿਣੀ ਇੱਥੇ ਲੋਕਾਂ ਨਾਲ ਗੱਲਾਂ ਮਾਰੀ ਜਾਂਦੀ ਹੈ।
ਕਿਹਦੇ ਜਾਣੀ ਆ ਮੈਂ, ਮੈਨੂੰ ਦੱਸੀ।
ਹਾਂ, ਲਿਆ ਦੂ ਕੋਈ ਨਾ ਚਾਹ, ਐਡੀ ਦੱਸ ਕਿੱਡੀ ਕਾਲੀ ਹੈ।
ਮੈਂ ਕਿਸੇ ਦਿਨ ਜਾਂਦੀ ਚੁਗਲੀਆਂ ਕਰਨ, ਹੱਡ ਗੁੱਡ ਤੇ ਮੇਰੇ ਜੁੜੇ ਪਏ ਨੇ ਹੈਗੇ।
ਅੱਛਾ, ਉਹਨੇ ਚਾਹ ਧਰ ਰੱਖੀ ਹੋਊਗੀ, ਆ ਜਾਂਦੀ ਹੈ ਫਿਰ।
ਲੈ ਚਾਹ ਕੀ ਮੇਰੇ ਗਿਆ, ਬਹੁਤ ਚਿਰ ਹੋ ਗਿਆ ਮੈਨੂੰ ਕਹਿੰਦੀ ਨੂੰ।
ਅੱਛਾ ਲੈ ਆ ਗਈ, ਉਹੀ ਕਾਲੀ ਕਰੀ ਜਾਂਦੀ ਨੇ।
ਆ ਲਓ ਮੰਮੀ ਜੀ, ਸੌਰੀ, ਚਾਹ ਰੱਖੀ ਪਈ ਸੀਗੀ ਜੀ। ਕੱਪੜੇ ਪ੍ਰੈਸ ਕਰੇ ਪਏ ਨੇ, ਪਾ ਲਿਓ।
ਠੀਕ ਹੈ, ਮੈਂ ਚਾਹ ਪੀ ਕੇ ਪਾ ਕੇ ਜਾਣਾ ਫਿਰ ਮੈਂ।
ਠੀਕ।
ਨੇ ਚਾਹ ਨਾ ਇਹ ਚ ਮਿੱਠਾ ਨਾ ਪੱਤੀ ਕੁਛ ਆ। ਤੈਨੂੰ ਤੇਰੀ ਮਾਂ ਨੇ ਕੁਛ ਸਿਖਾਇਆ ਕਿ ਨਾ?
ਉਹ ਮਾਤਾ ਕਿਉਂ ਗਰਮ ਹੋਈ? ਵਧੀਆ ਤਾਂ ਠੀਕ ਤਾਂ ਹੈਗਾ, ਮਿੱਠਾ ਤਾਂ ਸ਼ੂਗਰ ਨਹੀਂ ਹੋਈ ਤੈਨੂੰ ਕੜਿਆਣਾ ਪੀ ਕੇ?
ਕੀ ਐ ਇਹ ਚ?
ਸਾਰਾ ਕੁਝ ਠੀਕ ਤਾਂ ਹੈਗਾ।
ਤੂੰ ਇਹਦੀ ਮੇਰ ਕਰਾਉਣਾ ਜਾਣਦੇ ਤੂੰ, ਮੈਂ ਤੇਰੇ ਬਾਪੂ ਨੂੰ ਦੱਸੂਗੀ।
ਕੌਣ ਤਾਂ ਤੈਨੂੰ ਤਾਂ ਉਹੀ ਬੁਰੀ ਲੱਗਦੀ ਹੈ ਇਹ ਗੱਲ, ਨਹੀਂ ਵਾਸਤਾ ਨਹੀਂ ਤਾਂ ਘਰ ਜਾੜਨਾ।
ਬੁਰੀ ਕਿਉਂ ਲੱਗਦੀ? ਮੈਂ ਤੇਰੇ ਬਾਪੂ ਨੂੰ ਦੱਸੂਗੀ ਵੀ ਕੀ ਇਹਦੀ ਮੇਰ ਚ ਲੱਗ ਰਿਹਾ ਤੂੰ।
ਉਹ ਮੇਰੇ ਕੋਲ ਸਿੱਖ ਜੂਗੀ ਨਵੀਂ, 2 ਮਹੀਨੇ ਵਿਆਹ ਨੂੰ ਹੋਏ ਨੇ। ਤੂੰ
ਸਾਰੀ ਉਮਰ ਕੱਢ ਲਈ, ਮੈਨੂੰ ਇੱਥੇ ਚੀਜ਼ ਕਰਨਾ ਨਹੀਂ ਪਤਾ ਹੈਗਾ।
ਸਮਝਾ ਲੇਗਾ ਪਿਆਰ ਨਾਲ, ਤੂੰ ਤਾਂ ਪਾੜ ਪਾੜ ਖਾਨੀ ਆ ਉਹਨੂੰ।
ਪਿਆਰ ਸਮਝਦੀ ਨਹੀਂ, ਪਿਆਰ ਨਾਲ ਮੈਂ ਬਥੇਰਾ ਪਿਆਰ ਨਾਲ ਕਹਿ ਕੇ ਜ਼ੋਰ ਲਾ ਲਿਆ।
ਉਹ ਸਮਝ ਜੂਗੀ, ਤੂੰ ਤਾਂ ਬਸ ਉਹਦੀ ਕਲੇਸ਼ ਪਾਉਣ ਦੀ ਆਦਤ ਪੈ ਰਹੀ ਹੈ ਵੀ ਉਹ ਲੜਾਈ ਰੱਖਾਂ।
ਅੱਛਾ ਮੈਂ ਕਲੇਸ਼ ਪਾਉਣੀ ਆ, ਇਹਨੂੰ ਨਹੀਂ ਕਹਿੰਦਾ।
ਹੋਰ ਕੀ ਹੈ ਦੱਸ, ਇਹ ਚ ਕੀ ਏਡੀ ਗੱਲ ਹੈ ਇਹ?
ਨਾ ਇਹਨੂੰ ਨਹੀਂ ਕਹਿੰਦਾ ਹੈਗਾ, ਮੈਂ ਕਲੇਸ਼ ਪਾਉਣੀ ਆ।
ਉਹ ਸਮਝੀ ਪਰ ਨਵੀਂ ਆਈ ਹੈ, ਨਹੀਂ ਹਿਸਾਬ ਹੁੰਦਾ ਅੱਜ ਕੱਲ ਦੀ ਕੁੜੀਆਂ ਨੂੰ, ਪੜ੍ਹੀਆਂ ਲਿਖੀਆਂ ਨੂੰ। ਤੂੰ ਸਿਖਾ ਦੇ, ਮੈਂ ਸਮਝਾ ਦਿਆ ਕਰ ਮਾੜਾ ਜਿਹਾ।
ਬਥੇਰਾ ਸਮਝਾ ਸਮਝਾ ਜ਼ੋਰ ਲਾ ਲਿਆ, ਆਖੇ ਨੀ ਲੱਗਦੀ ਹੈਗੀ। ਬੇ ਮੁੰਡਾ ਕਿਹਦਾ ਫੋਨ ਆ?
ਭੈਣ ਦਾ ਹੈ, ਕਰ ਲੈ ਗੱਲ, ਕੰਮ ਨਾ ਹੋਵੇ ਕੋਈ।
ਹੈਲੋ, ਹਾਂ ਪੁੱਤ।
ਹੈਲੋ। ਹਾਂ ਮੰਮੀ, ਠੀਕ ਹੋ?
ਹਾਂ ਠੀਕ ਆ ਪੁੱਤ, ਤੁਸੀਂ ਠੀਕ ਹੋ?
ਹਾਂ ਠੀਕ ਆ ਮੰਮੀ, ਬਸ ਸਾਰੇ ਠੀਕ ਆ। ਮੇਰੇ ਕੋਈ ਕੰਮ ਨਹੀਂ ਪਸੰਦ ਕਰਦੇ, ਰੋਟੀ ਦਾ ਮੈਨੂੰ ਤਾਂ ਨਹੀਂ ਪਸੰਦ ਕਰਦੇ, ਦਾਲ ਪਾਣੀ ਕਰਦੇ ਤਾਂ ਨਹੀਂ ਪਸੰਦ ਕਰਦੇ, ਚਾਹ ਕਰਦੇ ਤਾਂ ਨਹੀਂ ਪਸੰਦ ਕਰਦੇ।
ਹਾਂ
ਮੈਂ ਤਾਂ ਇਹਨਾਂ ਨੇ ਦੁਖੀ ਕਰਤੇ ਦੁਖੀ।
ਅੱਛਾ ਦੁਖੀ ਕਰਤੇ, ਤੂੰ ਰੋ ਨਾ ਪੁੱਤ, ਮੈਂ ਕੋਈ ਨਾ ਪੁੱਛਦੀ ਆ ਇਹਨਾਂ ਨੂੰ ਕੀ ਕਹਿੰਦੇ।
ਹਾਂ। ਸੋਨੂੰ ਵੀ ਬਾਹਲਾ ਪੁੱਠਾ ਬੋਲਦੀ ਹੈ।
ਅੱਛਾ ਮੈਨੂੰ ਕਿਵੇਂ ਪੁੱਠਾ ਬੋਲ ਜੂ, ਮੈਨੂੰ ਇਹਨਾਂ ਦੀ ਮਜਾਲ ਕੀ ਹੈ ਪੁੱਠਾ ਬੋਲ ਜੇ ਇਹ। ਕੋਈ ਨਾ ਮੈਂ ਤੇਰੇ ਬਾਪੂ ਨੂੰ ਕਹਿੰਦੀ ਪੰਚਾਇਤ ਲੈ ਕੇ ਆਉਣੀ ਆ ਮੈਂ।
ਮੈਨੂੰ ਨਹੀਂ ਪਤਾ, ਮੈਨੂੰ ਘਰੋਂ ਲੈ ਜਾਓ, ਉਹਨਾਂ ਨੇ ਤਾਂ ਮੈਨੂੰ ਪੂਰੀ ਦੁਖੀ ਕਰਤਾ।
ਕੋਈ ਨਾ ਪੁੱਤ ਤੈਨੂੰ ਲੈ ਕੇ ਜਾਊਂਗੀ, ਤੈਨੂੰ ਛੱਡ ਕੇ ਨਹੀਂ ਇੱਥੇ ਜਾਂਦੀ ਮੈਂ।
ਤੁਸੀਂ ਆ ਜਿਓ, ਬਾਪੂ ਨੂੰ ਫੋਨ ਕਰ ਦਿਓ, ਤੁਸੀਂ ਆਇਓ, ਮੈਨੂੰ ਲੈ ਜਾਓ, ਮੈਂ ਨਹੀਂ ਰਹਿਣਾ।
ਕੋਈ ਨਾ, ਮੈਂ ਲੈ ਕੇ ਜਾਊਂ ਪੁੱਤ, ਲਿਆਉਂਦੀ ਹਾਂ ਪੰਚਾਇਤ, ਇਹਨਾਂ ਦੀ ਮਜਾਲ ਕੇ ਤੈਨੂੰ ਤੰਗ ਕਰਨ ਇਹ।
ਠੀਕ ਹੈ ਮੰਮੀ, ਤੁਸੀਂ ਆਇਓ।
ਹਾਂ, ਆਵਾਂਗੇ ਪੁੱਤ ਜ਼ਰੂਰ।
ਠੀਕ।
ਚੰਗਾ ਵੇ ਲੈ ਵੇ ਮੁੰਡਿਆ, ਆ ਤੇਰੇ ਪਿਓ ਨੂੰ ਫੋਨ ਲਾ।
ਕੀ ਹੋ ਗਿਆ?
ਉਹ ਕੁੜੀ ਨੂੰ ਤੰਗ ਕਰੀ ਜਾਂਦੇ ਨੇਗੇ।
ਅੱਛਾ,
ਨਾ ਜੇ ਕੋਈ ਕੱਪੜੇ ਧੋਂਦੇ ਆ ਤਾਂ ਨਹੀਂ ਪਸੰਦ ਕਰਦੇ, ਕੋਈ ਦਾਲ ਪਾਣੀ ਕਰਦੀ ਆ ਤਾਂ ਨਹੀਂ ਪਸੰਦ ਕਰਦੇ, ਚਾਹ ਕਰਦੀ ਆ ਤਾਂ ਨਹੀਂ ਪਸੰਦ ਕਰਦੇ। ਇਹ ਕਹਿੰਦੇ ਪੰਚਾਇਤ ਲੈ ਕੇ ਚੱਲਣਾ ਆਪਾਂ, ਤੇਰੇ ਪਿਓ ਨੂੰ ਫੋਨ ਲਾ। ਕਿਉਂ ਉਹ ਕੰਮ ਕਰ ਲਿਆ ਕਰੇ, ਉਹ ਬੁੜੀ ਜੀ ਦੇ ਕੀ ਹੱਥ ਟੁੱਟੇ ਨੇਗੇ।
ਸ਼ਾਬਾਸ਼ ਏ ਸਦਕੇ ਤੇਰੀ ਸੋਚ ਤੇ। ਨਾ ਤੂੰ ਕੰਮ ਕਿੰਨੇ ਕਰਦੀ ਐ, ਤੂੰ ਕਰ ਲਿਆ ਕਰ। ਉਹਦਾ ਨੂੰਹ ਨੂੰ ਕਹਿੰਦੀ ਰਹਿਣੀ ਐ ਤੂੰ। ਅੱਛਾ, ਉਹ ਬੁੜੀ ਉੱਥੋਂ ਵੱਡੀ ਆ ਉਮਰ ਦੀ ਉਹ। ਤੇਰੀ ਕੁੜੀ ਕੀ ਕੰਮ ਕਰਦੀ ਐ? ਕੀ ਤੈਨੂੰ ਸਿਖਾ ਕੇ ਤੋਰਿਆ? ਬਸ ਆ ਲੜਾਈ ਝਗੜੇ ਲੜਨ ਜਾਣਦੀ ਆ ਉਹ, ਕੁਛ ਨਹੀਂ ਆਉਂਦਾ ਉਹਨੂੰ ਕੰਮ ਕਰਨਾ। ਉਹਦਾ ਪਰਿਵਾਰ ਨਰਮ ਐ, ਨਹੀਂ ਹੁਣ ਉਹ ਆਪਣਾ ਗੇਟ ਤੇ ਬਿਠਾਣਾ ਕੁੱਟ ਕੇ ਅਗਲਾ ਨੂੰ। ਹਜੇ ਤੂੰ ਉਹਨਾਂ ਨੂੰ ਮਾੜਾ ਕਹਿਣੀ ਐ। ਤੂੰ ਆਪਦੀ ਕੁੜੀ ਕੋ ਸਿਖਾਇਆ, ਠੀਕ ਹੈ, ਤੇ ਨੂੰਹ ਦੇ ਨੁਕਸ ਕੱਢਦੀ ਰਹਿਣੀ ਐ। ਨਾ ਅਗਲੀ ਨੂੰਹ ਕਾਹਦੇ ਵਾਸਤੇ ਲਿਆਂਦੀ ਐ? ਜਿਵੇਂ ਤੂੰ ਕਹਿੰਦੀ ਮੇਰੀ ਨੂੰਹ ਕੰਮ ਕਰੇ, ਹੈਂ, ਉਹਨਾਂ ਨੂੰ ਵੀ ਆਪਦੀ ਨੂੰਹ ਕੰਮ ਕਰੇ।
ਬੇ ਪੁੱਤ, ਜਿੰਨਾ ਕੁ ਹੁੰਦਾ ਉਹ ਤਾਂ ਕਰੀ ਜਾਂਦੇ ਆ ਨਿਆਣੀ ਤੋਂ, ਉਹ ਹੋਰ ਕੀ ਕਰੇ ਉਹ।
ਕੀ ਕਰਦੀ ਆ ਉਹ? ਉਹਨੂੰ ਕੁਛ ਨਹੀਂ ਆਉਂਦਾ। ਤੈਨੂੰ ਸਿਖਾਇਆ ਵੀ ਕੀ ਐ?
ਉਹ ਸਾਰਾ ਕੰਮ ਹੀ ਕਰਦੀ ਹੈ ਪੁੱਤ, ਕਰਦੀ ਕਿ ਨਹੀਂ?
ਕਾਹਨੂੰ ਕਰਦੀ ਐ? ਕੁਛ ਨਹੀਂ ਸਿਖਾਇਆ ਤੈਂ ਲੜਾਈ ਝਗੜੇ ਤੋਂ ਬਿਨਾਂ। ਬਸ ਤੇਰੇ ਵਾਂਗੂ ਕਲੇਸ਼ ਉਹ ਪਾ ਕੇ ਰੱਖਦੀ ਐ। ਉਹਦਾ ਪਰਿਵਾਰ ਨਰਮ ਐ, ਨਹੀਂ ਆਲਾ ਕੁੱਟ ਕੇ ਕਿੱਦੇ ਦਾ ਆਪਣੇ ਘਰੇ ਛੱਡ ਜਾਂਦਾ ਉਹਨੂੰ। ਉਹਦਾ ਨਰਮ ਨਹੀਂ ਹਜੇ। ਹਜੇ ਤੂੰ ਵੀ ਉਹਨਾਂ ਨੂੰ ਮਾੜਾ ਕਹਿਣੀ ਐ, ਆਪਦੀ ਕੁੜੀਆਂ ਨੂੰ ਕਹਿੰਦੀ ਨਹੀਂ ਹੈਗੀ। ਜਿਵੇਂ ਇਹਦੇ ਨੂੰਹ ਚ ਨੁਕਸ ਕੱਢਦੀ ਐ, ਕੁੜੀ ਚ ਵੀ ਨੁਕਸ ਕੱਢਿਆ ਕਰ, ਠੀਕ ਐ। ਜਿਵੇਂ ਇਹ ਕੰਮ ਕਰਦੀ ਐ, ਇਹ ਵੀ ਕਿਸੇ ਦੀ ਕੁੜੀ ਆ, ਠੀਕ ਐ। ਆਪਦੀ ਵਾਰ ਤੈਨੂੰ ਦੁੱਖ ਆਉਣ ਲੱਗ ਗਿਆ, ਉਹਦੇ ਵੱਲ ਤੂੰ ਕਿਵੇਂ ਚਾਪਰ ਚਾਪਰ ਪੈਂਦੀ ਸੀ ਨੂੰਹ ਨੂੰ ਆਪਦੀ ਨੂੰ। ਜੇ ਤੈਂ ਪਹਿਲਾਂ ਆਪਦੀ ਕੁੜੀ ਨੂੰ ਕੰਮ ਸਿਖਾਇਆ ਹੁੰਦਾ ਨਾ, ਤਾਂ ਤੂੰ ਉਹਦੀ ਨੂੰਹ ਨੂੰ ਸਿਖਾਉਂਦੀ। ਬਸ ਤੈਂ ਕੁੜੀ ਨੂੰ ਲੜਨਾ ਸਿਖਾਇਆ, ਹੁਣ ਇਹ ਚ ਨੁਕਸ ਕੱਢੀ ਜਾਂਦੀ ਐ ਤੂੰ। ਮਾਤਾ, ਆਪਦੀ ਧੀ ਨੂੰ ਚੱਕ ਨਹੀਂ ਦੇਣੀ ਚਾਹੀਦੀ, ਠੀਕ ਹੈ। ਜੇ ਇਹ ਪੇਕੇ ਚੱਕ ਦੇਣ ਲੱਗ ਜਾਣਗੇ ਨਾ, ਤਾਂ ਘਰ ਟੁੱਟ ਜਾਂਦੇ ਹੁੰਦੇ ਨੇ। ਉਹਨੂੰ ਸਮਝਾਉਣਾ ਪੈਂਦਾ ਪਿਆਰ ਨਾਲ, ਧੀ ਵਾਲਿਆਂ ਦਾ ਨਿਭ ਕੇ ਰਹਿਣਾ ਪੈਂਦਾ ਹੁੰਦਾ, ਠੀਕ ਹੈ। ਹੁਣ ਤੇਰੀ ਆਹ ਨੂੰਹ ਲਾ ਲੈ ਗਗਨ, ਇਹ ਤੇਰੀ ਕਿੰਨੀ ਗੱਲ ਸੁਣਦੀ ਹੈ? ਕਿਤੇ ਤੇਰੇ ਮੂਹਰੇ ਬੋਲੀ ਹੈ? ਇਹਨੇ ਮੈਨੂੰ ਕਿਤੇ ਨਹੀਂ ਦੱਸਿਆ, ਕੋਈ ਗੱਲਬਾਤ ਨਹੀਂ ਹੈ। ਜੇ ਮੈਂ ਬੋਲਦਾ ਹਾਂ, ਮੈਨੂੰ ਰੋਕ ਜਾਵੇ, ਤੂੰ ਮੰਮੀ ਵੀਰੇ ਬੋਲਿਆ ਨਾ ਕਰ, ਠੀਕ ਹੈ। ਮਾੜਾ ਜਿਹਾ ਨਿਭ ਕੇ ਕੰਮ ਚੱਲਦਾ ਹੁੰਦਾ। ਐਂ ਨੂੰਹ ਧੀਆਂ ਨੂੰ ਪਿਆਰ ਨਾਲ ਰੱਖਣਾ ਪੈਂਦਾ, ਉਹਨੂੰ ਵੀ ਪੂਰਿਆ ਕਰ ਮਾੜਾ ਮੋਟਾ ਉਹਦੀ ਧੀ ਨੂੰ, ਠੀਕ ਹੈ। ਇਹਨੂੰ ਪਿਆਰ ਨਾਲ ਲਵੇ ਲਾਇਆ ਕਰ, ਇਹਨੂੰ ਕੰਮ ਕਾਰ ਸਿੱਖ ਜੂਗੀ, ਠੀਕ ਹੈ। ਤੇ ਧੀ ਨੂੰ ਵੀ ਮਾੜਾ ਮਾੜਾ ਘੂਰ ਕੇ ਰੱਖਣਾ ਪੈਂਦਾ। ਜੇ ਹੁਣ ਤੂੰ ਐ ਚੱਕ ਦੇਣ ਲੱਗੀ, ਉਹ ਤੋਂ ਘਰ ਉਜਾੜ ਲੂ ਆਪਦਾ।
ਪੁੱਤ, ਮੈਂ ਤਾਂ ਉਹੀ ਗਲਤੀ ਕਰ ਲਈ ਲੈ, ਜਿਹੜਾ ਮੈਂ ਗਗਨ ਨੂੰ ਮਾੜਾ ਚੰਗਾ ਕਹੀਂਗੀ ਲੋਕਾਂ ਨੇ ਮੰਗ ਲੱਗ ਕੇ, ਲੋਕਾਂ ਨੇ ਸੁਣ ਕੇ ਪੁੱਤ ਮੈਂ ਇਹਨੂੰ ਮਾੜਾ ਚੰਗਾ ਕਹੀ ਗਈ, ਮੇਰੇ ਤੋਂ ਗਲਤੀ ਹੋ ਗਈ ਪੁੱਤ, ਮੈਨੂੰ ਮਾਫ ਕਰ ਦੇ।
ਮਾਤਾ ਤੂੰ ਮਾਫੀ ਮੈਥੋਂ ਨਾ ਮੰਗ, ਆਪਦੇ ਨੂੰਹ ਤੋਂ ਮੰਗ, ਜਿਹਨਾਂ ਤੂੰ ਧੱਕਾ ਕਰਦੀ ਰਹੀ ਹੈ।
ਗਗਨ ਪੁੱਤ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ ਧੀਏ।
ਮੰਮੀ ਜੀ, ਤੁਸੀਂ ਮਾਫੀ ਕਾਹਤੋਂ ਮੰਗਦੇ ਹੋ? ਤੁਸੀਂ ਮੇਰੀ ਮਾਂ ਹੋਗੇ, ਸੱਸ ਨੂੰ ਕਦੇ ਮੰਨੀ ਨਹੀਂ ਮੈਂ।
ਠੀਕ ਨੇ।
ਹਾਂਜੀ ਦੋਸਤੋ, ਇਹ ਸਾਡੀ ਵੀਡੀਓ ਨੂੰਹ ਧੀ ਦੇ ਵਿੱਚ ਫਰਕ ਦੇ ਸੰਬੰਧ ਵਿੱਚ ਹੈ। ਵੀਡੀਓ ਵਧੀਆ ਲੱਗੀ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਲਾਈਕ, ਕਮੈਂਟ।
ਧੰਨਵਾਦ।
ਧੰਨਵਾਦ।